ਸੂਰਜ ਡੁੱਬਣ ਤੋਂ ਬਾਅਦ ਸੰਸਕਾਰ ਨਹੀਂ ਕਰੀਦਾ। ਕਿਹਦੀ ਵੇਟ ਕਰਦੇ ਹੋ? ਲੈ ਚਲੀਏ।
ਸਮਝ ਨਹੀਂ ਆਉਂਦੀ ਕਿੱਦਾਂ ਕਰੀਏ।
ਕੋਈ ਨਹੀਂ, ਕਿਸੇ ਨੇ ਆਣਾ?
ਨਹੀਂ ਜੀ, ਕਿਸੇ ਨੇ ਆਉਣਾ ਤੇ ਹੈ ਨਹੀਂ ਵੈਸੇ।
ਮਤਲਬ ਭਾਈ ਸਾਹਿਬ,
ਭਾਜੀ ਤੁਸੀਂ ਸੰਸਕਾਰ ਦੀ ਗੱਲ ਕਰਦੇ ਪਏ ਹੋ ਨਾ, ਸੰਸਕਾਰ ਅੱਜ ਨਹੀਂ ਹੋਣਾ।
ਇਹ ਕਤਲ ਕੇਸ ਥੋੜਾ ਭਾਜੀ।
ਨਹੀਂ ਭਾਜੀ, ਜਿਨ੍ਹਾਂ ਦੀ ਡੈਥ ਹੋਈ ਹੈ ਨਾ, ਉਹਨਾਂ ਕੋਲੋਂ ਮੈਂ ਪੰਜ ਲੱਖ ਰੁਪਈਆ ਲੈਣਾ।
ਪੰਜ ਲੱਖ ਰੁਪਈਆ?
ਜਿਹੜਾ ਬੰਦਾ ਪੈਸੇ ਨਾਲ ਥੋੜਾ ਲੈ ਜਾਂਦਾ ਕੋਈ, ਨਾ ਹੀ ਇਹਨਾਂ ਕੋਲ ਪੈਸੇ ਹੈਗੇ ਸੀਗੇ। ਪੈ
ਤੁਸੀਂ ਅਜੀਬ ਹੀ ਗੱਲ ਕਰਤੀ ਹੈ, ਅਗਲਾ ਚਲਾ ਗਿਆ, ਹੁਣ ਤੁਸੀਂ ਪੈਸੇ ਦੀ ਗੱਲ ਕਰ ਰਹੇ ਹੋ।
ਭਾਜੀ ਇਹ ਗੱਲ ਥੋੜਾ ਹੁੰਦੀ ਹੈ, ਪੰਜ ਲੱਖ ਰੁਪਈਆ ਥੋੜਾ ਨਹੀਂ ਹੁੰਦਾ। ਜਿੰਨੀ ਦੇਰ ਮੇਰਾ ਪੰਜ ਲੱਖ ਰੁਪਈਆ ਨਹੀਂ ਮਿਲਦਾ ਤੇ ਮੈਂ ਤੇ ਇੱਥੋਂ ਡੈੱਡ ਬੋਡੀ ਉੱਠਣ ਨਹੀਂ ਦੇਣੀ ਜੀ।
ਦੇਖੋ ਜੀ, ਕੁਛ ਕਰੋ, ਡੈੱਡ ਬੋਡੀ ਪਈ ਹੈ, ਅਸੀਂ ਨਹੀਂ ਦੇ ਸਕਦੇ, ਸਾਡੇ ਕਮਾਉਣ ਵਾਲਾ ਇੱਕੋ ਹੀ ਸੀ ਘਰ 'ਚ।
ਭਾਜੀ ਜੇ ਜੇ ਘਰ ਦੇ ਬੰਦੇ ਨੇ ਇਹਨਾਂ ਨਾਲ ਗੱਲ ਕਰੋ, ਉਹ ਬੈਠਾ ਮੂੰਹ ਥੱਲੇ ਕਰਕੇ, ਉਹ ਦੇਵੇ ਪੰਜ ਲੱਖ ਰੁਪਈਆ।
ਸਾਨੂੰ ਤੇ ਪਤਾ ਹੀ ਨਹੀਂ ਜੀ ਇਸ ਗੱਲ ਦਾ, ਉਹਨਾਂ ਨੇ ਪੰਜ ਲੱਖ ਲਿੱਤੇ ਹੋਏ ਨੇ।
ਅਸੀਂ ਕਿੱਦਾਂ ਦੇ ਸਕਦੇ ਹਾਂ? ਕੰਮ ਤਾਂ ਚੱਲਦਾ ਨਹੀਂ ਦੁਕਾਨਾਂ ਦਾ।
ਭਾਜੀ ਇੱਕ ਮੈਂ ਤੁਹਾਨੂੰ ਦੱਸਾਂ, ਜਿੰਨੀਆਂ ਦੇਣਦਾਰੀਆਂ ਜਿੰਨੀਆਂ ਲੈਣਦਾਰੀਆਂ ਅੱਗੋਂ ਅ, ਅਗਲਿਆਂ ਨੇ ਦੇਣੀਆਂ ਹੁੰਦੀਆਂ ਨਾ ਇਹਦੇ।
ਉਹ ਚਲੋ ਉਹ ਤਾਂ ਹੈ, ਪਰ ਹੁਣ ਇਹ ਵੀ ਵਿਚਾਰੇ ਮਜਬੂਰ ਹੈ ਨਾ ਭਾਜੀ। ਦੇਖੋ ਸੰਸਕਾਰ
ਮਜਬੂਰ ਕੀ ਹੈ, ਚੰਗਾ ਭਲਾ ਦੁਕਾਨ ਚੱਲਦੀ ਹੈ, ਤੂੰ ਦੇ ਯਾਰ ਪੰਜ ਲੱਖ ਰੁਪਈਆ।
ਕੰਮ ਤਾਂ ਹੈ ਹੀ ਨਹੀਂ ਨਾ ਦੁਕਾਨ ਤੇ, ਦੁਕਾਨ ਵੀ ਵਿਕਣ ਤੇ ਆ ਗਈ ਹੁਣ ਤਾਂ।
ਕੋਈ ਲਿਖਤ ਪੜਤ ਹੈਗੀ ਹੈ? ਕੋਈ ਪ੍ਰੂਫ ਹੈਗਾ ਤੁਸੀਂ ਇਹਨਾਂ ਕੋਲ ਪੈਸੇ ਲੈਣੇ?
ਆਹੋ ਗੱਲ ਸਹੀ ਹੈ, ਕੋਈ ਲਿਖਤ ਪੜਤ ਹੈ ਤੁਹਾਡੇ ਕੋਲ?
ਭਾਜੀ ਸਾਰਾ ਕੁਝ ਹੈਗਾ ਮੇਰੇ ਕੋਲ, ਮੈਂ ਤੁਹਾਨੂੰ ਸਾਰਾ ਕੁਝ ਦਿਖਾ ਦਿੰਦਾ।
ਉਹ ਪਰ ਭਾਜੀ ਆਹ ਕੋਈ ਮੌਕਾ।
ਤੇ ਫਿਰ ਕੋਈ ਨੀ, ਸੰਸਕਾਰ ਕਰ ਲੈਂਦੇ ਹੋ, ਆਪਾਂ ਸਾਰੇ ਜਾਣੇ ਸੁਸਾਇਟੀ ਰਲ ਕੇ ਕਰ ਲਾਂਗੇ ਫੈਸਲਾ।
ਭਾਜੀ ਇੱਦਾਂ ਕਿੱਦਾਂ ਸੰਸਕਾਰ ਕਰ ਲੈਣਾ? ਇੱਕ ਵਾਰ ਸੰਸਕਾਰ ਹੋ ਗਿਆ, ਬਾਅਦ ਚੋਂ ਕਿੱਦਾਂ ਤੁਸੀਂ ਇਹ- ਮੈਂ ਤੇ ਸਾਰਾ ਮੁਹੱਲਾ ਇਕੱਠਾ ਕਰ ਲੈਣਾ ਇੱਥੇ।
ਪੈਸੇ ਤਾਂ ਉਹਨਾਂ ਨੇ ਦਿੱਤੇ ਸੀ ਨਾ ਤੁਹਾਨੂੰ।
ਭਾਜੀ ਤੁਹਾਡੀ ਜ਼ਿੰਮੇਵਾਰੀ ਬਣਦੀ ਨਾ ਅੱਗੋਂ, ਜੇ ਉਹਨਾਂ ਨੇ ਦਿੱਤੇ ਸੀਗੇ ਤੇ ਪੈਸੇ ਤੁਸੀਂ ਵਾਪਸ ਕਰੋ, ਮੇਰੇ ਪੈਸੇ ਵਾਪਸ ਕਰੋ। ਪੰਜ ਲੱਖ ਰੁਪਏ ਲੈਣਾ ਯਾਰ ਮੈਂ, ਗਵਾਹ ਬਾਹਰ ਖੜੇ ਨੇ ਨਾਲ ਮੇਰੇ।
ਕਾਕਾ ਤੁਹਾਡੇ ਕੋਲ ਹੈ ਨਹੀਂ ਕੋਈ ਵੀ, ਕੁਝ ਵੀ ਨਹੀਂ ਹੈਗਾ?
ਤੇਰੇ ਕੋਲ ਹੈਗਾ ਕੁਛ?
ਨਹੀਂ, ਤੇਰੇ ਸਾਹਮਣੇ ਹੀ ਹੈ, ਹੈ ਨਹੀਂ ਕੁਛ।
ਤੂੰ ਜਾਏਗਾ ਯਾਰ, ਮੈਂ ਭੇਜਦਾ ਇੱਕ ਮਿੰਟ, ਮੈਂ ਕਰਦਾ ਇੰਤਜ਼ਾਮ।
ਦੇਖੋ ਭਾਜੀ ਸਿੱਧੀ ਗੱਲ ਹੈਗੀ ਜੇ, ਇਹ ਪੱਕੀ ਗੱਲ ਜੇ, ਅੱਜ ਸੰਸਕਾਰ ਨਹੀਂ ਹੋਣਾ ਜੇ ਜਿੰਨੀ ਦੇਰ ਪੈਸੇ ਨਹੀਂ ਅਰੇਂਜ ਹੁੰਦੇ।
ਭਾਜੀ ਇੱਕ ਮਿੰਟ ਕਰਦੇ ਪਏ ਫੋਨ ਦੇਖ ਲਓ ਨਾ ਇੱਕ ਵਾਰੀ।
ਹੈਲੋ, ਹਾਂ
ਇਸ ਮੌਕੇ ਤੇ ਆ ਕੇ ਤੁਸੀਂ ਕਲੇਸ਼ ਪਾਈ ਜਾਂਦੇ ਪਏ।
ਹੈਲੋ, ਹਾਂ ਪ੍ਰੀਤ, ਆ ਹਾਂ ਵਿੱਕੀ ਭੇਜਣ ਲੱਗਾ, ਵਿੱਕੀ ਨੂੰ ਉਹਦੇ ਹੱਥ ਭੇਜ ਦੇ। ਵਿੱਕੀ ਤੂੰ ਜਾ ਕੇ ਆ ਕੰਮ।
ਭਾਜੀ ਜਿੱਦਾਂ ਪਤਾ ਕੀ, ਤੁਸੀਂ ਜਿੱਦਾਂ ਮਰਜ਼ੀ ਕਰੋ, ਪੈਸੇ ਅਨ- ਬੰਦਾ ਇਹਨਾਂ ਦਾ ਜੇ ਦੋਨਾਂ ਦਾ।
ਨਹੀਂ, ਹੁਣ ਅਸੀਂ ਨਹੀਂ ਕਰ ਸਕਦੇ, ਕੀ ਕਰੀਏ?
ਨਹੀਂ ਕਰ ਸਕਦੇ ਕਿਉਂ ਨਹੀਂ ਯਾਰ? ਤੁਹਾਡਾ ਤੁ- ਤੁ- ਇਹ- ਇਹਦੀ ਦੁਕਾਨ ਮੋਬਾਈਲਾਂ ਦੀ ਦੁਕਾਨ ਹੈ ਦੀ, ਚੰਗੇ ਭਲਾ ਕੰਮ ਆ ਯਾਰ।
ਮੋਬਾਈਲਾਂ ਦੀ ਦੁਕਾਨ ਚੱਲਦੀ ਤਾਂ ਹੈ ਨਹੀਂ ਹੈ, ਕਿੱਥੋਂ ਦੇ ਦਈਏ ਪੈਸੇ ਹੁਣ ਅਸੀਂ?
ਭਾਜੀ ਇੱਕ ਮਿੰਟ ਹੱਥ ਜੋੜ ਕੇ ਬੇਨਤੀ ਕਰਾਂ ਤੁਹਾਨੂੰ, ਤੁਹਾਨੂੰ ਤੁਹਾਡੇ ਪੰਜ ਲੱਖ ਨਾਲ ਮਤਲਬ ਹੈ ਨਾ, ਵਿਚਾਰੇ ਪਹਿਲਾਂ ਪਰੇਸ਼ਾਨ ਆ। ਕੋਈ ਨਹੀਂ, ਤੁਹਾਡਾ ਪੰਜ ਲੱਖ ਤੁਹਾਨੂੰ ਮਿਲ ਜਾਏਗਾ।
ਉਹ ਭਾਜੀ ਉਹ ਜੇ ਨਹੀਂ ਦਿੰਦੇ ਤੇ ਅਸੀਂ ਗੁਆਂਢੀ ਹੈਗੇ ਯਾਰ, ਕੋਈ ਗੱਲ ਨਹੀਂ।
ਬੈਠੇ ਆ ਸਾਰੇ ਜਣੇ ਆਪਾਂ, ਦੁੱਖ ਦੇ ਵੇਲੇ ਆਪਾਂ ਕੰਮ ਨਹੀਂ ਆਵਾਂਗੇ ਇੱਕ ਦੂਜੇ ਦੇ, ਕਦੋਂ ਆਣਾ?
ਤੁਸੀਂ ਤਾਂ ਬਸ ਆਪਣਾ ਫਾਈਨਾਂਸਰਾਂ ਨੂੰ ਇੱਕੋ ਹੀ ਕੰਮ ਹੁੰਦਾ ਭਾਜੀ, ਬਸ ਬੰਦਾ ਮਰੇ ਜੀਏ ਉਹਨਾਂ ਕੋਈ ਲੈਣਾ ਦੇਣਾ ਨਹੀਂ, ਆਪਣਾ ਵਿਆਜ ਸਮੇਤ ਪੈਸੇ ਮੰਗਣੇ ਬਸ।
ਭਾਜੀ ਪੱਕੀ ਗੱਲ ਆ, ਤੁਸੀਂ ਨਹੀਂ ਦੇ ਸਕਦੇ ਦੋਨੋਂ ਜਾਣੇ ਨਾ?
ਨਹੀਂ ਦੇ ਸਕਦੇ ਜੀ।
ਸਾਡੇ ਕੋਲ ਹੈ ਹੀ ਨਹੀਂ ਕੁਛ।
ਆਹ ਦੇਖ ਲਓ ਨਾ, ਦੇਖ ਲਓ, ਦੋਨੋਂ ਜਣੇ ਮੁਕਰਦੇ ਪਏ, ਤੁਸੀਂ ਤੁਸੀਂ ਕਰਦੇ ਪਏ ਰਲ।
ਉਹ ਚਲੋ ਤੁਸੀਂ ਤਾਂ ਆਪਣੇ ਪੈਸਿਆਂ ਨਾਲ ਮਤਲਬ ਰੱਖੋ।
ਚਲੋ ਭਾਜੀ, ਜਿੱਦਾਂ ਤੁਸੀਂ ਕਹਿੰਦੇ ਹੋ ਠੀਕ ਹੈ, ਮੈਨੂੰ ਤਾਂ ਆਪਣੇ ਪੈਸਿਆਂ ਨਾਲ ਮਤਲਬ ਹੈ। ਇਹ ਪੱਕੀ ਗੱਲ ਹੈ ਨਾ ਹੁਣ ਤੁਸੀਂ?
ਤੁਹਾਨੂੰ ਵਿਆਜ ਨਾਲੋਂ ਮੂਲ ਪਿਆਰਾ, ਤੁਹਾਨੂੰ ਸਭ ਪਤਾ ਫਾਈਨਾਂਸਰਾਂ ਦਾ।
ਮੈਂ ਜੋ ਵੀ ਹਿਸਾਬ ਹੈ ਭਾਜੀ, ਦੇਖੋ ਆ ਮੈਂ ਵੀ ਅ, ਪਰਿਵਾਰ ਵਾਲਾ ਵਾਂ ਬੰਦਾ, ਮੈਂ ਵੀ ਰੋਟੀ ਖਾਣੀ ਹੈ ਨਾ।
ਦੋ ਮਿੰਟ ਦੇ ਸਕਦੇ ਹੋ? ਮਾੜਾ ਜਿਹਾ ਅਫਸੋਸ ਤੇ ਕਰ ਲਓ ਉਹਨਾਂ ਨਾਲ, ਤੁਹਾਨੂੰ ਦੁੱਖ ਨਹੀਂ ਹੋਇਆ?
ਭਾਜੀ ਹੋਇਆ ਤੇ ਮਾੜਾ ਵਾ, ਪਰ ਹੁਣ ਮੈਂ ਕੀ ਕਰਾਂ ਦੱਸੋ ਭਾਜੀ, ਮੇਰਾ ਕੀ ਕਸੂਰ ਹੈ ਦੱਸੋ?
ਲਓ ਭਾਜੀ, ਤੁਹਾਡਾ ਪੈਸੇ ਦਾ ਇੰਤਜ਼ਾਮ ਹੋ ਗਿਆ।
ਇੱਕ ਮੇਰੇ ਵੱਲ ਧਿਆਨ ਨਾਲ ਗੱਲ ਸੁਣੋ। ਇਹ ਭਰਜਾਈ ਸਾਡੀ ਨੇ ਆਪਣਾ ਕੋਈ ਇਸਤਰੀ ਆਪਣਾ ਸੋਨਾ ਨਹੀਂ ਦਿੰਦੀ, ਇਹਦੀ ਵਾਈਫ ਨੇ ਸਾਰਾ ਸੋਨਾ ਭੇਜਤਾ। ਜਾਂ ਤੁਸੀਂ ਆਪ ਵੇਚ ਕੇ ਆਪਣਾ ਪੰਜ ਲੱਖ ਰੁਪਏ ਕੱਢ ਕੇ ਸਾਡੇ ਪੈਸੇ ਵਾਪਸ ਕਰ ਦਿਓ, ਜਾਂ ਆਪਾਂ ਵੇਚ ਕੇ ਤੁਹਾਨੂੰ ਪੰਜ ਲੱਖ ਦੇ ਦੇਣੇ। ਵਿਹਾਰੀ ਗੱਲ ਆ,
ਉਹ ਯਾਰ ਇਨਸਾਨੀਅਤ ਵੀ ਕੋਈ ਚੀਜ਼ ਆ, ਗਹਿਣੇ ਤਾਂ ਆਉਂਦੇ ਜਾਂਦੇ ਰਹਿੰਦੇ ਆ, ਕੋਈ ਗੱਲ
ਗਹਿਣੇ ਫੇਰ ਬਣ ਜਾਂਦੇ ਆ।
ਭਾਜੀ ਬੜੀ ਵੱਡੀ ਗੱਲ ਆ, ਤੁਸੀਂ ਗੁਆਂਢੀ ਹੋ ਗਏ, ਇੰਨੇ ਪੈਸੇ ਤੁਸੀਂ ਦੇ ਰਹੇ ਹੋ, ਪੰਜ ਲੱਖ ਦਾ ਤੁਸੀਂ ਕਰ ਰਹੇ ਹੋ। ਆਹ ਦੇਖ ਲਓ, ਜਿਨ੍ਹਾਂ ਦਾ ਫਰਜ਼ ਬਣਦਾ ਮੂੰਹ ਥੱਲੇ ਕਰਕੇ ਬੈਠੇ ਨੇ। ਇਹ ਪੱਕੀ ਗੱਲ ਆ, ਤੁਹਾਡੇ ਦੇਣੇ ਨਹੀਂ ਨਾ ਬੰਦੇ।
ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਭਾਜੀ ਇਹ ਫੜੋ,
ਹੈਗੀ।
ਕੀ ਗੱਲ ਹੋਈ?
ਮੈਂ ਪੈਸੇ ਲੈਣੇ ਨਹੀਂ ਇਹਨਾਂ ਕੋਲੋਂ, ਵਰਮਾ ਜੀ ਕੋਲੋਂ। ਇਹ ਫੜੋ ਪੰਜ ਲੱਖ ਰੁਪਈਆ।
ਨਹੀਂ ਮੈਨੂੰ ਕਾਹਦੇ ਦੇਣੇ, ਮੈਂ ਥੋੜ੍ਹਾ ਪੈਸੇ, ਮੇਰੇ ਕਾਹਦੇ ਪੈਸੇ?
ਨਹੀਂ ਭਾਜੀ, ਮੈਂ ਇਸ ਕਰਕੇ ਹੀ ਆਇਆ, ਮੈਂ ਪੈਸੇ ਦੇਣੇ ਆ, ਮੇਰੇ ਤੇ ਇਹਨਾਂ ਦਾ ਭਾਰ ਹੈ ਪੈਸਿਆਂ ਦਾ, ਪਰ ਮੈਂ ਦੇਣੇ ਉਹਨੂੰ ਜਿਹੜਾ ਅਸਲ 'ਚ ਇਹਦਾ ਹੱਕਦਾਰ ਹੈ। ਇਸ ਪੈਸਿਆਂ ਦੇ ਹੱਕਦਾਰ ਤੁਸੀਂ ਹੋ ਭਾਜੀ, ਇਹ ਦੋਵੇਂ ਨਹੀਂ ਹੈਗੇ। ਬਜ਼ੁਰਗਾਂ ਦਾ ਫਰਜ਼ ਨਹੀਂ ਨਿਭਾ ਸਕਦੇ, ਉਹਨਾਂ ਦੀ ਦੇਣਦਾਰੀ ਨਹੀਂ ਦੇ ਸਕਦੇ। ਜਿਹੜੇ ਬਜ਼ੁਰਗ ਚਲੇ ਗਏ, ਉਹਨਾਂ ਦੀ ਜਿਹੜੀ ਕਮਾਈ ਆ ਜਾਂ ਜਿਹੜੀ ਲੈਣਦਾਰੀ ਆ, ਉਹਦੇ ਹੱਕਦਾਰ ਨਹੀਂ ਹੈਗੇ।
ਠੀਕ ਕਹਿੰਦੇ ਪਏ। ਜਿਹੜੀ ਜਨਾਨੀ ਆਪਣੇ ਗਹਿਣੇ ਵੇਚਦੀ ਪਈ ਹੈ, ਪੈਸੇ ਉਹਨੂੰ ਮਿਲਣੇ ਚਾਹੀਦੇ।
ਹੱਕਦਾਰ ਤੁਸੀਂ ਹੋ ਭਾਜੀ, ਮੰਨਦੇ ਹੋ ਕਿ ਨਹੀਂ ਮੰਨਦੇ ਤੁਸੀਂ?
ਸਹੀ ਕਿਹਾ ਜੀ, ਸਾਡੀਆਂ ਅੱਖਾਂ ਖੋਲ੍ਹਤੀਆਂ ਤੁਸੀਂ। ਪੈਸੇ ਤਾਂ ਇਹਨਾਂ ਦੇ ਹੀ ਬਣਦੇ ਆ, ਜੇ ਆਪਾਂ ਦਿੰਦੇ ਤਾਂ ਸਾਡੇ ਬਣਦੇ ਸੀਗੇ।
ਚਲੋ ਆਓ ਚੱਲੀਏ, ਆਪਾਂ ਸੰਸਕਾਰ ਦੀ ਤਿਆਰੀ ਕਰੀਏ।